ਤੇ ਇਹ ਜਿਹੜਾ ਸ਼ੱਕਰ ਵਾਲਾ ਪਰੌਂਠਾ ਜਿਹੜਾ ਬਣਾਇਆ ਜਾਂਦਾ ਹੈ।
ਚੱਲ।
ਅੰਕਲ ਜੀ, ਕਿੰਨੀ ਦੇਰ ਤੋਂ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ?
ਮੇਰੇ ਸਾਡੇ 2.5 ਸਾਲ ਹੋ ਗਏ ਆ।
ਮੇਰਾ ਭਰਾ, ਪਿਆਰ ਕਰਨ ਤੁਹਾਨੂੰ ਇੱਕ ਚੀਜ਼ ਦਊਂਗਾ।
ਆ ਲਓ ਜੀ ਭਾਈ,
ਮੈਂ ਕਹਿੰਦਾ ਪਿਆਰ ਕਰਨ ਇੱਕ ਚੀਜ਼ ਦਊਂਗਾ, ਤੁਸੀਂ ਖਾ ਕੇ ਦੱਸੋ।
ਵਾਹ ਵਾਹ
ਮੈਂ ਕਹਿੰਦਾ ਭਾਈ ਤੁਸੀਂ ਸ਼ੱਕਰ ਵਾਲਾ ਤੁਸੀਂ ਖਾ ਕੇ।
ਦੋਸਤੋ, ਨਜ਼ਾਰਾ ਆ ਗਿਆ। ਤੇ ਕਿੰਨੇ ਤਰ੍ਹਾਂ ਦੇ ਪਰੌਂਠੇ ਜਿਹੜੇ ਬਣਾਏ ਜਾਂਦੇ ਆ?
ਆਪਣੇ ਕੋਲ ਪਰੌਂਠੇ 7-8 ਤਰ੍ਹਾਂ ਦੇ, ਆਲੂ, ਗੋਭੀ ਮਿਕਸ, ਪਨੀਰ, ਮੂਲੀ ਵਾਲਾ, ਓਨੀਅਨ, ਸ਼ੱਕਰ ਵਾਲਾ ਮਿੱਠਾ ਪਰੌਂਠਾ ਜਿਹੜਾ ਇਸ ਟਾਈਮ ਬਣ ਰਿਹਾ ਹੈਗਾ ਵਾ, ਇਹ ਤੁਸੀਂ ਦੇਖ ਸਕਦੇ ਹੋ।
ਜੀ। ਕਾਫੀ ਤਰ੍ਹਾਂ ਦੇ, ਇੱਕ ਪਰੌਂਠਾ ਨਹੀਂ, ਆਲੂ ਵਾਲਾ ਨਹੀਂ, ਗੋਭੀ ਵਾਲਾ ਨਹੀਂ, ਕਾਫੀ ਤਰ੍ਹਾਂ ਦੇ ਪਰੌਂਠੇ ਤੁਹਾਨੂੰ ਇੱਥੇ ਮਿਲ ਜੂਗੇ ਤੇ ਤੁਸੀਂ ਵੀ ਆ ਕੇ ਜਿਹੜਾ ਨਜ਼ਾਰਾ ਇੱਥੇ ਲੈ ਸਕਦੇ ਹੋ।
ਅਸੀਂ ਆਪ ਖਾਂਦੇ ਹੈਗੇ ਆ ਤੇ ਆਪਣੇ ਬੱਚਿਆਂ ਨੂੰ ਵੀ ਖਵਾਉਂਦੇ ਆ। ਅਸੀਂ ਕੋਈ ਮਿਲਾਵਟੀ ਕੰਮ ਨਹੀਂ ਇੱਦਾਂ ਸਾਡੇ ਕੋਲ ਹੈਗਾ।
ਮੈਂ ਭਾਜੀ ਮੈਨੂੰ ਜਦੋਂ ਦਾ ਖੁੱਲਿਆ ਹੋਇਆ ਨਾ ਉਦੋਂ ਦਾ ਆ ਰਿਹਾ ਮੈਂ।
ਅੱਛਾ ਜੀ।
ਮੈਂ ਕਹਿੰਦਾ ਭਾਜੀ ਤੁਸੀਂ ਖਾਓਗੇ ਨਾ ਤੁਹਾਨੂੰ ਆਪ ਪਤਾ ਲੱਗੂਗਾ। 6 ਪਰੌਂਠੇ ਖਾ ਲਏ ਆ, ਆਹ ਸੱਤਵਾਂ ਪਰੌਂਠਾ ਆ ਸ਼ੱਕਰ ਵਾਲਾ।
ਬੇਟਾ ਜੀ, ਆਪਣਾ ਆਰਡਰ ਬੁੱਕ ਹੈਗੀ ਆ, ਕਸਟਮਰ ਦਾ ਆਰਡਰ ਬੁੱਕ 1 ਨੰਬਰ, ਉਸ ਤੋਂ ਬਾਅਦ 2 ਨੰਬਰ, ਜਿੱਦਾਂ ਵੀ ਆਰਡਰ ਆ ਰਿਹਾ, ਜਿੱਦਾਂ ਪਰੌਂਠੇ ਆਪਾਂ ਜੋ ਆਰਡਰ ਦਿੰਦੇ ਨੋਟ ਕਰੀਦੇ ਆ, ਉਸ ਤੋਂ ਬਾਅਦ ਜੇ ਜਾਂਦਾ ਮਾੜਾ ਚੈੱਕ ਕਰ ਲਈਦਾ।
ਹਾਂਜੀ, ਅਸੀਂ ਵੀ ਇੱਥੇ ਪਹਿਲਾਂ ਟਰਾਈ ਕਰਕੇ ਗਏ ਸੀਗੇ ਤੇ ਬਹੁਤ ਹੀ ਵਧੀਆ ਤੇ ਘਰ ਵਾਲਾ ਹੀ ਤੁਹਾਨੂੰ ਇੱਥੇ ਮਾਹੌਲ ਜਿਹੜਾ ਮਿਲਦਾ ਵਾ। ਬਹੁਤ ਬਹੁਤ ਸਵਾਗਤ ਦੋਸਤੋ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਅੱਜ ਅਸੀਂ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਅੰਕਲ ਆਂਟੀ ਦੇ ਸਪੈਸ਼ਲ ਦੇਸੀ ਘਿਓ ਵਾਲੇ ਪਰਾਂਠੇ। ਤੇ ਦੋਸਤੋ, ਲਗਾਤਾਰ ਅਸੀਂ ਜਲੰਧਰ ਦੇ ਵਿੱਚ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਦਿਖਾਉਂਦੇ ਹਾਂ, ਖਾਣ ਪੀਣ ਵਾਲੀਆਂ ਚੀਜ਼ਾਂ ਵੀ ਦਿਖਾਉਂਦੇ ਹਾਂ। ਸਾਡੀ ਇੱਕ ਮੁਹਿੰਮ ਵੀ ਚਲਾਈ ਗਈ ਸੀ ਸਾਡੇ ਵੱਲੋਂ, ਕਿੱਥੇ ਸਾਫ਼ ਸੁਥਰੀ ਜਿਹੜੀ ਚੀਜ਼ ਮਿਲਦੀ ਹੈ। ਤੇ ਅੱਜ ਅਸੀਂ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੰਕਲ ਆਂਟੀ ਦੇ ਦੇਸੀ ਘਿਓ ਵਾਲੇ ਜਿਹੜੇ ਪਰਾਂਠੇ ਅੱਜ ਤੁਹਾਨੂੰ ਦਿਖਾਉਣਾ ਹੈ, ਕਿਸ ਤਰ੍ਹਾਂ ਬਣਾਉਂਦੇ ਆ ਤੇ ਅਸੀਂ ਖਾਣ ਵੀ ਆਏ। ਤੇ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੂਰੀ ਸਫਾਈ ਜਿਹੜੀ ਰੱਖੀ ਹੋਈ ਹੈ। ਆਂਟੀ ਅੰਕਲ ਜਿਹੜਾ ਬਹੁਤ ਮਸ਼ਹੂਰ ਆ ਜਲੰਧਰ ਦੇ ਵਿੱਚ, ਦੇਸੀ ਘਿਓ ਵਾਲੇ ਪਰੌਂਠੇ ਜਿਹੜੇ ਇਸ ਟਾਈਮ ਬਣਾਏ ਜਾ ਰਹੇ ਆ ਤੇ ਆਂਟੀ ਜੀ ਬਣਾ ਰਹੇ ਤੇ ਅੰਕਲ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਤੇ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ, ਕੀ ਹਾਲ ਚਾਲ ਨੇ?
ਅੰਕਲ ਜੀ, ਕਿੰਨੀ ਦੇਰ ਤੋਂ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ?
ਮੇਰੇ ਸਾਡੇ 2.5 ਸਾਲ ਹੋ ਗਏ ਆ।
2.5 ਸਾਲ ਹੋ ਗਏ।
ਹਾਂਜੀ।
ਤੇ ਕਿੰਨੇ ਤਰ੍ਹਾਂ ਦੇ ਪਰੌਂਠੇ ਜਿਹੜੇ ਬਣਾਏ ਜਾਂਦੇ ਆ?
ਆਪਣੇ ਕੋਲ ਪਰੌਂਠੇ 7-8 ਤਰ੍ਹਾਂ ਦੇ, ਆਲੂ, ਗੋਭੀ ਮਿਕਸ, ਪਨੀਰ, ਮੂਲੀ ਵਾਲਾ, ਓਨੀਅਨ, ਸ਼ੱਕਰ ਵਾਲਾ ਮਿੱਠਾ ਪਰੌਂਠਾ ਜਿਹੜਾ ਇਸ ਟਾਈਮ ਬਣ ਰਿਹਾ ਹੈਗਾ ਵਾ, ਇਹ ਤੁਸੀਂ ਦੇਖ ਸਕਦੇ ਹੋ।
ਜੀ। ਤੇ ਅੰਕਲ, ਕਿੱਦਾਂ ਕਿੱਦਾਂ ਦੇ ਕਿੱਥੋਂ ਕਿੱਥੋਂ ਲੋਕ ਤੁਹਾਡੇ ਕੋਲ ਜਿਹੜੇ ਖਾਣ ਆਉਂਦੇ ਜਿਹੜੇ ਇੱਥੇ?
ਸਾਰਾ ਜਲੰਧਰ ਆਉਂਦਾ ਆ, ਬਾਹਰੋਂ ਵੀ ਆਉਂਦੇ ਨੇ, ਜਿੱਦਾਂ ਕਰਤਾਰਪੁਰ ਤੋਂ, ਹੁਸ਼ਿਆਰਪੁਰ ਤੋਂ, ਮਤਲਬ ਕਪੂਰਥਲੇ ਤੋਂ। ਕਸਟਮਰ ਕਾਫੀ ਦੂਰ ਦੂਰ ਤੋਂ ਆ ਰਹੇ ਨੇ, ਉਹਨਾਂ ਨੂੰ ਟੇਸਟ ਆ ਰਹੇ, ਪਸੰਦ ਆ ਰਹੇ ਆ।
ਤੇ ਜਿਸ ਤਰ੍ਹਾਂ ਅੰਕਲ ਅੱਜ ਕੱਲ੍ਹ ਆਪਾਂ ਦੇਖਦੇ ਆ ਕਿ ਲੋਕ ਮਿਲਾਵਟ ਵਾਲਾ ਸਮਾਨ ਬਹੁਤ ਵੇਚਦੇ, ਦੇਸੀ ਘੀ ਵੀ ਅੱਜ ਕੱਲ੍ਹ ਜਿਹੜਾ ਮਿਲਾਵਟੀ ਹੁੰਦਾ ਵਾ। ਤੁਸੀਂ ਜਿਹੜਾ ਘਿਓ ਯੂਜ਼ ਕਰਦੇ ਹੋ, ਇਹ ਕਿਹੜਾ ਘਿਓ ਯੂਜ਼ ਕਰਦੇ ਹੋ?
ਇਹ ਡੇਅਰੀ ਦਾ ਬੇਟਾ ਘਿਓ ਹੈਗਾ ਵਾ, ਕੋਈ ਮਿਲਾਵਟ ਨਹੀਂ ਇਹਦੇ ਵਿੱਚ, ਸ਼ੁੱਧ।
ਅੱਛਾ ਜੀ।
ਅਸੀਂ ਆਪ ਖਾਂਦੇ ਹੈਗੇ ਆ ਤੇ ਆਪਣੇ ਬੱਚਿਆਂ ਨੂੰ ਵੀ ਖਵਾਉਂਦੇ ਆ। ਅਸੀਂ ਕੋਈ ਮਿਲਾਵਟੀ ਕੰਮ ਨਹੀਂ ਇੱਦਾਂ ਸਾਡੇ ਕੋਲ ਹੈਗਾ, ਪਰ ਜੋ ਵੀ ਹੈ ਪਿਓਰ।
ਸ਼ੁੱਧ ਆਪਣੇ ਕੋਲ ਸਮਾਨ ਹੈਗਾ ਬੇਟੇ।
ਤੇ ਤੁਸੀਂ ਦੇਖ ਸਕਦੇ ਹੋ ਪੂਰੀ ਇਸ ਟਾਈਮ ਜਿਹੜੀ ਸਫਾਈ ਜਿਹੜੀ ਰੱਖੀ ਹੋਈ ਆ, ਆਂਟੀ ਜੀ ਬਹੁਤ ਅੱਛੇ ਤਰੀਕੇ ਦੇ ਨਾਲ ਬਣਾ ਰਹੇ ਆ। ਅਲੱਗ-ਅਲੱਗ ਜਿਹੜੇ ਪਰੌਂਠੇ ਜਿਹੜੇ ਬਣਾ ਰਹੇ। ਆਂਟੀ, ਹੁਣ ਕਿਹੜਾ ਪਰੌਂਠਾ ਲਗਾ ਰਹੇ ਹੋ?
ਇਹ ਮਿਕਸ ਪਰੌਂਠਾ ਹੈ।
ਅੱਛਾ ਜੀ।
ਹਾਂਜੀ।
ਤੇ ਹੋਰ ਕਿਹੜੇ ਕਿਹੜੇ ਪਰੌਂਠੇ ਆਪਣੇ ਕੋਲ ਨੇ?
ਵੈਸੇ ਗੋਭੀ ਆ, ਆਲੂ ਆ, ਮਿਕਸ ਆ, ਪਨੀਰ ਆ, ਪਿਆਜ਼ਾਂ ਦਾ ਔਰ ਮੂਲੀ ਦਾ ਵੀ ਹੈਗਾ ਤੇ ਮਿੱਠਾ ਪਰੌਂਠਾ ਵੀ ਹੈਗਾ।
ਤੇ ਤੁਸੀਂ ਦੇਖ ਸਕਦੇ ਹੋ ਆਂਟੀ ਜੀ ਹੁਣ ਪਰੌਂਠਾ ਬਣਾ ਰਿਹਾ, ਕਿਆ ਬਾਤ ਹੈ, ਘੇ ਲੱਗ ਰਿਹਾ। ਜਿਹੜਾ ਅਸੀਂ ਘਰਾਂ ਦੇ ਵਿੱਚ ਜਿਹੜੇ ਪਰੌਂਠੇ ਖਾਂਦੇ ਹਾਂ, ਤੁਹਾਨੂੰ ਪਤਾ ਅੱਜ ਕੱਲ ਜਿਹੜਾ ਬਾਹਰ ਬਹੁਤ ਜ਼ਿਆਦਾ ਮਿਲਾਵਟੀ ਚੀਜ਼ਾਂ ਹੁੰਦੀਆਂ, ਪਰ ਤੁਸੀਂ ਦੇਖ ਸਕਦੇ ਹੋ ਦੇਸੀ ਘਿਓ ਦੇ ਵਿੱਚ ਜਿਹੜਾ ਆਲੂ ਵਾਲਾ ਪਰੌਂਠਾ ਜਿਹੜਾ ਤਿਆਰ ਕੀਤਾ ਜਾਂਦਾ। ਤੁਸੀਂ ਵੀ ਆ ਕੇ ਇੱਥੇ ਲੁਤਫ ਉਠਾ ਸਕਦੇ ਹੋ। ਜਲੰਧਰ ਦੇ ਵਿੱਚ ਮਾਡਲ ਟਾਊਨ ਦੇ ਵਿੱਚ ਦੁਕਾਨ ਆ। ਤੇ ਅੰਕਲ, ਜਿਹੜਾ ਪਿੱਛੇ ਤੁਸੀਂ ਆ ਲਗਾਇਆ ਹੋਇਆ ਇਹ ਚਾਰਟ ਵਗੈਰਾ, ਇਹ ਕੀ ਹੈ, ਕੀ ਸਾਰਾ ਇਹ?
ਬੇਟਾ ਜੀ, ਆਪਣਾ ਆਰਡਰ ਬੁੱਕ ਹੈਗੀ ਆ।
ਹਾਂਜੀ।
ਕਸਟਮਰ ਦਾ ਆਰਡਰ ਬੁੱਕ ਇੱਕ ਨੰਬਰ, ਉਸ ਤੋਂ ਬਾਅਦ ਦੋ ਨੰਬਰ, ਜਿੱਦਾਂ ਵੀ ਆਰਡਰ ਆ ਰਿਹਾ, ਜਿੱਦਾਂ ਪਰੌਂਠੇ ਆਪਾਂ ਜੋ ਆਰਡਰ ਦਿੰਦੇ ਨੋਟ ਕਰੀਦੇ ਆ, ਉਸ ਤੋਂ ਬਾਅਦ ਜੇ ਜਾਂਦਾ ਮਾੜਾ ਚੈੱਕ ਕਰ ਲਈਦਾ, ਆਪਣੀ ਨਿਸ਼ਾਨੀ ਲਾਈ।
ਤੇ ਇਹ ਕਿਹੜਾ ਟਾਈਮ ਤੁਸੀਂ ਲਿਖਿਆ ਹੋਇਆ ਇਹ?
ਇਹ ਅਸੀਂ ਬੇਟੇ ਆਰਡਰ ਨੋਟਬੁੱਕ ਕਰੀਦਾ, ਜਦੋਂ ਕੋਈ ਕਸਟਮਰ ਆਰਡਰ ਲਿਖਾਉਂਦੇ ਨੇ, ਉਹ ਸਾਡਾ ਟਾਈਮ ਹੁੰਦਾ ਵੀ ਤੁਸੀਂ ਇੰਨੇ ਵਜੇ ਸਾਨੂੰ ਲਿਖਾਇਆ ਵਾ, ਇਹ ਸਾਡਾ ਅਗਲਾ ਆਰਡਰ ਹੈਗਾ ਵਾ।
ਜੀ। ਜੀ।
ਟਾਈਮ ਉਹ ਸਾਡਾ ਅਸੀਂ ਸਾਰਾ ਨੋਟ ਕੀਤਾ ਹੁੰਦਾ ਵਾ।
ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਹੁਣ ਟਾਈਮ ਵਗੈਰਾ ਵੀ ਇੱਥੇ ਲਿਖਿਆ ਹੋਇਆ, ਕਿਹੜਾ ਪਰੌਂਠਾ ਵਾ, ਆਲੂ ਵਾਲਾ, ਗੋਭੀ ਵਾਲਾ, ਮਿਕਸ, ਪਨੀਰ ਵਾਲਾ, ਅਨੀਅਨ, ਮੂਲੀ ਵਾਲਾ, ਤੇ ਹਰ ਇੱਕ ਤਰ੍ਹਾਂ ਦੇ ਜਿਹੜੀ ਵੈਰਾਈਟੀ ਹੈ ਇੱਥੇ ਇਹਨਾਂ ਦੇ ਕੋਲ ਜਿਹੜੀ ਮਿਲ ਜਾਂਦੀ ਆ। ਤੇ ਬਹੁਤ ਹੀ ਜ਼ਿਆਦਾ ਅਸੀਂ ਵੀ ਇੱਥੇ ਪਹਿਲਾਂ ਟਰਾਈ ਕਰਕੇ ਗਏ ਸੀਗੇ ਤੇ ਬਹੁਤ ਹੀ ਵਧੀਆ ਤੇ ਘਰ ਵਾਲਾ ਹੀ ਤੁਹਾਨੂੰ ਇੱਥੇ ਮਾਹੌਲ ਜਿਹੜਾ ਮਿਲਦਾ ਵਾ, ਬਹੁਤ ਟੇਸਟੀ ਆ। ਤੁਸੀਂ ਦੇਖ ਸਕਦੇ ਹੋ ਦੁਬਾਰਾ।
ਤੇ ਸ਼ੱਕਰ ਵਾਲਾ ਮਿੱਠਾ।
ਤੇ ਇਹ ਜਿਹੜਾ ਸ਼ੱਕਰ ਵਾਲਾ ਪਰੌਂਠਾ ਜਿਹੜਾ ਬਣਾਇਆ ਜਾਂਦਾ, ਇਹ ਬਚਪਨ ਦੇ ਵਿੱਚ ਇਹ ਚੀਜ਼ਾਂ ਖਾਂਦੇ ਸੀ, ਅਸੀਂ ਵੀ ਆ ਕੇ ਇੱਥੇ ਪਹਿਲੀ ਵਾਰੀ ਦੇਖੇ ਸ਼ੱਕਰ ਵਾਲੀਆਂ ਚੀਜ਼ਾਂ। ਹੁਣ ਆਂਟੀ ਸ਼ੱਕਰ ਵਾਲਾ ਪਰੌਂਠਾ ਬਣਾਉਂਦੇ, ਬਹੁਤ ਹੀ ਲਜ਼ੀਜ਼ ਦੇਖਣ ਨੂੰ ਮਿਲ ਰਿਹਾ ਤੇ ਟੇਸਟ ਕਰਕੇ ਵੀ ਅਸੀਂ ਦੇਖਾਂਗੇ। ਤੇ ਅੰਕਲ, ਹੋਰ ਚਾਹ ਵਗੈਰਾ ਦਾ ਵੀ ਦਿੱਤਾ ਸਾਰਾ?
ਬੇਟੇ ਕੋਲ ਹਾਂਜੀ ਬੇਟੇ, ਚਾਹ ਹੈਗੀ ਆ। ਆਪਣੇ ਕੋਲ ਚਾਹ ਦੋ ਤਰ੍ਹਾਂ ਦੀ, ਚੀਨੀ ਵਾਲੀ, ਸ਼ੱਕਰ ਵਾਲੀ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਹੋਰ ਅੰਕਲ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿੱਦਾਂ ਲੋਕ ਫੂਡ ਖਿਲਾਉਂਦੇ ਆ ਲੋਕਾਂ ਨੂੰ, ਗਲਤ ਫੂਡ ਖਿਲਾ ਦਿੰਦੇ ਆ, ਪਿੱਛੇ ਕੁਝ ਹੋਰ ਤਿਆਰ ਹੁੰਦਾ, ਅੱਗੇ ਲੋਕਾਂ ਨਾਲ ਧੋਖਾਧੜੀ ਕਰਦੇ ਆ।
ਨਹੀਂ ਬੇਟਾ, ਅਸੀਂ ਦੂਜਾ ਦਾ ਤਾਂ ਨਹੀਂ ਕਹਿੰਦੇ, ਪਰ ਸਾਡਾ ਇਹ ਆ ਵੀ ਸਾਡਾ ਫੂਡ ਜਿਹੜਾ ਸ਼ੁੱਧ ਹੈਗਾ ਵਾ, ਖਾਓ ਆਓ ਤੇ ਅਸੀਂ ਕਹਿੰਦੇ ਆਓ ਰੱਜ ਕੇ ਖਾਓ, ਕੋਈ ਨੁਕਸਾਨ ਨਹੀਂ ਹੈਗਾ ਇਹਦਾ, ਕੋਈ ਆਪਣਾ ਮਿਲਾਵਟੀ ਨਹੀਂ, ਕੋਈ ਆਪਣਾ ਨਾਲ ਪੁਦੀਨੇ ਦੀ ਚਟਨੀ ਹੈਗੀ ਹੈ, ਮਿਰਚਾਂ ਦਾ ਆਪਾਂ ਅਚਾਰ ਆਪਣਾ ਘਰ ਦਾ ਬਣਾਇਆ ਦਿੰਦੇ ਹੈਗੇ ਆ।
ਹਾਂਜੀ।
ਜੋ ਵੀ ਹੈ ਆਪਣੇ ਕੋਲ ਸਾਫ ਸੁਥਰਾ ਸਮਾਨ ਹੈ ਬੇਟੇ।
ਤੇ ਅੰਕਲ, ਅਚਾਰ ਵਗੈਰਾ ਸਾਨੂੰ ਦਿਖਾ ਸਕਦੇ ਹੋ ਥੋੜਾ ਜਿਹਾ, ਕਿਹੜਾ ਬਣਾਇਆ ਤੁਸੀਂ ਆਪ?
ਇਹ ਸਾਡੀ ਪੁਦੀਨੇ ਦੀ ਚਟਨੀ ਹੈ, ਮਿਰਚਾਂ ਦਾ ਅਚਾਰ।
ਤੇ ਆ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮਿਰਚਾਂ ਦਾ ਅਚਾਰ ਅੰਕਲ।
ਹਾਂਜੀ ਬੇਟਾ ਜੀ।
ਤੇ ਆ ਤੁਸੀਂ ਦੇਖ ਸਕਦੇ ਹੋ ਖੁਦ ਇਹਨਾਂ ਨੇ ਜਿਹੜਾ ਤਿਆਰ ਕੀਤਾ ਹੈ। ਆਹ ਪੁਦੀਨੇ ਦੀ ਚਟਨੀ ਜਿਹੜੀ ਨਾਲ ਜਿਹੜੀ ਪਰੌਂਠੇ ਆ ਤੁਸੀਂ ਖਾ ਸਕਦੇ ਹੋ, ਬਹੁਤ ਲਜ਼ੀਜ਼ ਪਰੌਂਠੇ ਆ, ਬਹੁਤ ਜ਼ਿਆਦਾ ਨਾਮ ਸੁਣਿਆ। ਅਸੀਂ ਵੀ ਪਹਿਲਾਂ ਟਰਾਈ ਕਰਕੇ ਗਏ ਸੀਗੇ ਤੇ ਉਸ ਤੋਂ ਬਾਅਦ ਹੀ ਅਸੀਂ ਜਿਹੜਾ ਹੁਣ ਜਿਹੜਾ ਕਵਰੇਜ ਇੱਥੇ ਕਰਨ ਆਏ ਆ ਕਿ ਬਾਕੀਆਂ ਨੂੰ ਵੀ ਇੱਥੇ ਪਤਾ ਲੱਗੇ ਅੰਕਲ ਬਾਰੇ ਕਿ ਬਹੁਤ ਵਧੀਆ ਲਜ਼ੀਜ਼ ਪਰੌਂਠੇ ਬਣਾਏ ਜਾਂਦੇ ਆ। ਹੁਣ ਤੁਸੀਂ ਦੇਖ ਸਕਦੇ ਹੋ ਪੂਰੀ ਜਿਹੜੀ ਪਲੇਟ ਆ, ਇਹ ਕਿਹੜਾ ਪਰੌਂਠਾ ਸੀ ਅੰਕਲ ਇਹ?
ਇਹ ਮਿੱਠਾ ਸ਼ੱਕਰ ਵਾਲਾ।
ਇਹ ਮਿੱਠਾ ਸ਼ੱਕਰ ਵਾਲਾ ਪਰੌਂਠਾ, ਤੁਸੀਂ ਅਮੂਲ ਦੀ ਟਿੱਕੀ ਵੀ ਨਾਲ ਤੁਸੀਂ ਹੁਣ ਜਿਹੜਾ ਸਰਵ ਕਰਨ ਚੱਲੇ ਆ। ਤੇ ਹੁਣ ਦੇਖਦੇ ਆ ਅੰਕਲ ਨੂੰ।
ਤੇ ਬਹੁਤ ਹੀ ਜਿਹੜਾ ਸਾਫ ਸੁਥਰਾ ਜਿਹੜਾ ਕੰਮ ਇੱਥੇ ਕੀਤਾ ਜਾਂਦਾ ਵਾ। ਭਾਈ ਸਾਹਿਬ ਹੁਣੀ ਜਿਹੜਾ ਪਰੌਂਠੇ ਖਾਣ ਆਏ ਹੋਏ ਆ ਤੇ ਹੁਣ ਗੱਲਬਾਤ ਕਰਦੇ ਉਹਨਾਂ ਦੇ ਨਾਲ ਵੀ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਭਾਜੀ, ਕਿੰਨੀ ਦੇਰ ਤੋਂ ਆ ਰਹੇ ਇੱਥੇ?
ਮੈਂ ਭਾਜੀ, ਮੈਨੂੰ ਜਦੋਂ ਦਾ ਖੁੱਲਿਆ ਹੋਇਆ ਨਾ, ਉਦੋਂ ਦਾ ਆ ਰਿਹਾ ਮੈਂ।
ਅੱਛਾ ਜੀ।
ਮੈਂ ਕਹਿੰਦਾ ਭਾਜੀ, ਤੁਸੀਂ ਖਾਓਗੇ ਨਾ, ਤੁਹਾਨੂੰ ਆਪ ਪਤਾ ਲੱਗੂਗਾ। ਛੇ ਪਰੌਂਠੇ ਖਾ ਲਏ ਆ, ਆਹ ਸੱਤਵਾਂ ਪਰੌਂਠਾ ਹੈ ਸ਼ੱਕਰ ਵਾਲਾ।
ਵਾਹ, ਕੀ ਬਾਤ ਹੈ। ਪਹਿਲਾਂ ਕਿਹੜੇ
ਤੁਹਾਨੂੰ ਵੀ ਪਤਾ, ਆਲੂ ਗੋਭੀ ਵਾਲਾ ਖਾਦੇ ਤਿੰਨ ਤਿੰਨ, ਠੀਕ ਹੈ ਜੀ। ਉਸ ਤੋਂ ਬਾਅਦ ਮਿੱਠਾ ਖਾਣਾ ਤੁਹਾਨੂੰ ਪਤਾ।
ਕਿਹੜਾ ਵਧੀਆ ਤੁਹਾਡਾ ਫੇਵਰੇਟ ਕਿਹੜਾ ਪਰੌਂਠਾ?
ਮੈਂ ਕਹਿੰਦਾ ਭਾਜੀ, ਆਲੂ ਵਾਲਾ ਵੀ ਵਧੀਆ, ਸ਼ੱਕਰ ਵਾਲੇ ਦੀ ਗੱਲ ਨਾ ਜਿਹੜੀ ਭਾਜੀ, ਓਕੇ ਰਿਪੋਰਟ ਆ।
ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਭਾਜੀ ਇੱਥੇ ਗੜੇ ਰੋਡ ਤੇ ਰਹਿੰਦਾ ਹੁੰਦਾ।
ਅੱਛਾ, ਗੜੇ।
ਮੈਂ ਹਾਂ, ਉੱਥੇ ਪੀਜੀ ਲਿਆ ਹੋਇਆ, ਆਪਾਂ ਉੱਥੇ ਰਹਿੰਦੇ ਹੁੰਦੇ ਆ।
ਭਾਜੀ, ਤੁਸੀਂ ਕਿਹੜਾ ਪਰੌਂਠਾ ਖਾਧਾ?
ਆਹ ਆਪਣਾ ਭਰਾ ਆ।
ਮੈਂ ਵੀ ਸੇਮ ਹੀ ਖਾਧੇ ਆ, ਆਲੂ ਵਾਲਾ, ਗੋਭੀ ਵਾਲਾ।
ਤੁਸੀਂ ਪਹਿਲੀ
ਨਾ ਨਾ, 2 ਸਾਲ ਹੋ ਗਏ ਸਾਨੂੰ ਆਉਂਦੇ ਨੂੰ ਇੱਥੇ, ਮਤਲਬ 2 ਸਾਲ ਹੋ ਗਏ ਸਾਨੂੰ ਸਟੋਰ ਖੋਲੇ ਨੂੰ ਤੇ।
ਨਹੀਂ ਨਹੀਂ, ਮੇਰਾ ਭਰਾ ਮੇਰਾ। ਹਾਂ,
ਤੁਸੀਂ ਕਿੰਨੇ ਖਾ ਲਏ ਪਰੌਂਠੇ?
ਸੇਮ ਹੀ ਖਾਧੇ ਆ, ਤਿੰਨ ਦਿਨ ਹੀ ਖਾਧੇ ਆ।
ਮੈਂ ਤੁਹਾਨੂੰ ਭਾਜੀ ਆਹ ਕਹੂੰਗਾ, ਤੁਸੀਂ ਸ਼ੱਕਰ ਵਾਲੇ ਖਾਓਗੇ ਨਾ ਭਾਜੀ, ਤੁਸੀਂ ਆਪ ਫੈਨ ਹੋਵੋਗੇ।
ਤੁਸੀਂ
ਤੁਸੀਂ ਸ਼ੱਕਰ ਵਾਲੇ ਖਾ ਕੇ ਦੇਖੋ ਇੱਕ ਵਾਰੀ।
ਤੇ ਹੁਣ ਭਾਈ ਸਾਨੂੰ ਟੇਸਟ ਕਰਕੇ ਦੱਸੋ ਥੋੜਾ ਜਿਹਾ।
ਮੈਂ ਕਹਿੰਦਾ ਭਾਈ, ਟੇਸਟ ਤੁਸੀਂ ਖਾਓਗੇ ਨਾ, ਤੁਹਾਨੂੰ ਆਪ ਪਤਾ ਲੱਗ ਜੂਗਾ।
ਤੁਸੀਂ ਖਾਓ, ਤੁਸੀਂ ਆਪ।
ਮੇਰਾ ਭਰਾ, ਪਿਆਰ ਕਰਨ ਤੁਹਾਨੂੰ ਇੱਕ ਚੀਜ਼ ਦਊਂਗਾ।
ਆਹ ਲਓ ਜੀ ਭਾਈ।
ਮੈਂ ਕਹਿੰਦਾ ਪਿਆਰ ਕਰਨ ਇੱਕ ਚੀਜ਼ ਕਹੂੰਗਾ, ਤੁਸੀਂ ਖਾ ਕੇ ਦੱਸੋ।
ਵਾਹ ਵਾਹ!
ਮੈਂ ਕਹਿੰਦਾ ਭਾਜੀ, ਤੁਸੀਂ ਸ਼ੱਕਰ ਵਾਲੇ ਖਾ ਕੇ ਦੇਖੋ।
ਦੋਸਤੋ, ਨਜ਼ਾਰਾ ਆ ਗਿਆ।
ਤੁਸੀਂ ਹੋਰ ਵੀ ਤਿੰਨ ਚਾਰ ਜਗ੍ਹਾ ਟਰਾਈ ਕਰੋ, ਇਹ ਰੋਡ ਤੇ ਬਹੁਤ ਆ ਭਾਜੀ। ਤੁਸੀਂ ਅੰਕਲ ਆਂਟੀ ਦੇ ਖਾ ਕੇ ਦੇਖੋ, ਤੁਹਾਨੂੰ ਆਪ ਪਤਾ ਲੱਗੂਗਾ।
ਵਾਹ ਜੀ ਵਾਹ, ਦੇਖੋ ਜੀ ਹੁਣ ਅਸੀਂ ਰਿਵਿਊ ਲੈਣਾ ਹੈ, ਸਾਨੂੰ ਹੀ ਖਿਲਾਤੇ ਇਹਨਾਂ ਨੇ ਪਰੌਂਠੇ।
ਬਾਕੀ ਗੱਲਾਂ ਕਹਿਣ ਦੀ ਲੋੜ ਹੀ ਨਹੀਂ ਹੈ।
ਔਰ ਨਜ਼ਾਰਾ ਆ ਗਿਆ। ਦੋਸਤੋ, ਤੁਸੀਂ ਵੀ ਟਰਾਈ ਕਰੋ ਇੱਥੇ ਆ ਕੇ, ਬਹੁਤ ਜ਼ਬਰਦਸਤ ਸ਼ਾਪ ਆ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਇੱਕ ਸ਼ਾਪ ਆ ਸਾਡੇ ਮਾਡਲ ਟਾਊਨ ਦੇ ਵਿੱਚ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਂਟੀ ਅੰਕਲ ਜੀ ਪਰੌਂਠੇ ਬਣਾ ਰਹੇ ਆ। ਬਹੁਤ ਜ਼ਬਰਦਸਤ ਸ਼ਾਪ ਹੈ ਇਹ, ਸਫਾਈ ਵੀ ਪੂਰੀ ਰੱਖੀ ਹੋਈ ਆ। ਰਾਤ ਨੂੰ ਹੀ ਲਗਾਉਂਦੇ। ਟਾਈਮਿੰਗ ਪੁੱਛ ਲੈਂਦੇ ਦੁਬਾਰਾ ਇਹਨਾਂ ਦੇ ਕੋਲੋਂ ਕੀ ਆ। ਅੰਕਲ, ਟਾਈਮਿੰਗ ਕੀ ਹੈ? ਮੈਨੂੰ ਦੁਬਾਰਾ ਦੱਸਿਓ ਮੈਂ ਟਾਈਮਿੰਗ।
ਬੇਟੇ, ਟਾਈਮ 8 ਤੋਂ 12।
ਅੱਛਾ ਜੀ, ਸੰਡੇ ਸੰਡੇ ਵੀ ਓਪਨ ਹੁੰਦਾ?
ਲਾਸਟ ਆਰਡਰ 11:45 ਦਾ ਹੁੰਦਾ ਸਾਡਾ। ਸੰਡੇ ਵੀ 7 ਡੇ।
ਠੀਕ। ਕਾਫੀ ਤਰ੍ਹਾਂ ਦੇ, ਇੱਕ ਪਰੌਂਠਾ ਨਹੀਂ, ਆਲੂ ਵਾਲਾ ਨਹੀਂ, ਗੋਭੀ ਵਾਲਾ ਨਹੀਂ, ਕਾਫੀ ਤਰ੍ਹਾਂ ਦੇ ਪਰੌਂਠੇ ਤੁਹਾਨੂੰ ਇੱਥੇ ਮਿਲ ਜੂਗੇ ਤੇ ਤੁਸੀਂ ਵੀ ਆ ਕੇ ਜਿਹੜਾ ਨਜ਼ਾਰਾ ਇੱਥੇ ਲੈ ਸਕਦੇ ਹੋ। ਤੇ ਅਸੀਂ ਵੀ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਸਾਫ਼ ਸੁਥਰੀ ਜਗ੍ਹਾ ਤੋਂ ਖਾਓ, 10 ਰੁਪਏ ਜ਼ਿਆਦਾ ਦੇ ਦਿਓ ਪਰ ਸਾਫ਼ ਸੁਥਰੀ ਜਗ੍ਹਾ ਦੇ ਉੱਤੋਂ ਖਾਓ। ਕੈਮਰਾਮੈਨ ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।